ਰਾਤ ਬ੍ਰਹਮ ਮਹੂਰਤ ਦਾ ਸਮਾਂ ਦੋ ਕੁ ਵਜੇ ਸੰਗਤਾਂ ਨਾਲ ਬਹਿ ਕੇ ਗੱਲਬਾਤ ਚੱਲਦੀ ਪਈ ਸੀ ਵੀ ਭਜਨ ਬੰਦਗੀ ਕਰਨ ਦੇ ਨਾਲ ਕਿਹੜੀ ਕਿਹੜੀ ਵਸਤੂ ਦੀ ਪ੍ਰਾਪਤੀ ਹੁੰਦੀ ਹੈ। ਸਹਿ ਸੁਭਾਅ ਇਹ ਵਿਸ਼ਾ ਸੀ ਰਾਤ ਵੀ ਮੰਗਣਾ ਨਹੀਂ ਪੈਂਦਾ ਪਰਮਾਤਮਾ ਤੋਂ, ਆਪਣੇ ਆਪ ਸਹਿਜ ਅਵਸਥਾ ਵਿੱਚ ਉਹ ਚੀਜ਼ ਦੀ ਪ੍ਰਾਪਤੀ ਹੋ ਜਾਂਦੀ ਹੈ। ਤੁਸੀਂ ਨਾਮ ਜਪੀ ਚੱਲੋ, ਮੰਗਣ ਦੀ ਲੋੜ ਨਹੀਂ ਪੈਣੀ, ਉਹ ਵਸਤੂਆਂ ਆਪਣੇ ਆਪ ਆਉਂਦੀਆਂ ਨੇ। ਦਸ ਵਸਤੂਆਂ ਮਿਲਦੀਆਂ ਨੇ, ਇਹ ਨਾਮ ਜਪ ਕੇ ਪਤਾ ਲੱਗਦਾ। ਉਹ ਉਹ ਵਿਸ਼ਾ ਵੱਖਰਾ। ਨਾਮ ਜਪ ਕੇ ਜਿਹੜਾ ਆਨੰਦ ਹੈ ਉਹ ਕੋ ਵੱਖਰਾ, ਦੁਨੀਆ ਤੋਂ ਵੱਖਰਾ ਆਨੰਦ ਹੈ। ਫਿਕਰ ਕੋਈ ਨਹੀਂ, ਚਿੰਤਾ ਕੋਈ ਨਹੀਂ, ਆਨੰਦ ਹੀ ਆਨੰਦ। ਨਾਰਦ ਮੁਨੀ ਵੀ ਸਾਧ ਸੰਗਤ ਜਦੋਂ ਉਹਦਾ ਦਿਲ ਨਹੀਂ ਸੀ ਲੱਗਦਾ ਵੀ ਪਰਮੇਸ਼ਰ ਤਾਂ ਹੁਣ ਧਰਤੀ ਤੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਰੂਪ ਦੇ ਵਿੱਚ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਦੀਨ ਦੁਨੀਆ ਦਰ ਕਮੰਦੇ ਆਪਰੀ ਰੁਖਸਾਰ ਮਾਂ, ਹਰ ਦੋ ਆਲਮ ਕੀਮਤੀ। ਨਾਰਦ।